ਜੀ ਅੱਜ ਇੰਨਾ ਵੱਡਾ
ਇਹ ਦੇਖ ਸਕਦੇ ਹੋ ਜੀ, ਹੰਗਾਮਾ ਹੋ ਗਿਆ, ਠੇਕਾ ਖੁੱਲਾ ਹੋਇਆ ਸੀਗਾ।
ਬਾਹਰ ਕਢਾਏ ਜਾ ਰਹੇ ਜੀ।
ਕੀ ਹੋਇਆ ਕੀ ਭਾਜੀ?
ਦੇਖ ਸਕਦੇ ਹੋ।
ਅੱਗੇ ਵੀ ਬੰਦ ਕਰਾਉਣਗੇ, ਤੁਸੀਂ ਕਰਾਓਗੇ?
ਸਾਰੇ ਠੇਕੇ ਪੂਰੇ ਵੈਸਟ ਹਲਕੇ ਦੇ ਬੰਦ ਕਰਾਵਾਂਗੇ, ਜਲੰਧਰ ਦੇ ਬੰਦ ਕਰਾਵਾਂਗੇ। ਜਲਦੀ ਬੰਦ ਕਰਦੇ ਨੇ, ਪੁਲਿਸ ਬੁਲਾਵਾਂਗੇ।
ਨਹੀਂ, ਫਿਰ ਇਹ
ਸਤਿਗੁਰੂ ਰਵਿਦਾਸ ਮਹਾਰਾਜ 648ਵਾਂ ਜਨਮ ਦਿਹਾੜਾ ਹੈ। ਪੂਰੇ ਵੈਸਟ ਹਲਕੇ ਸ਼ਰਾਬ ਦੇ ਠੇਕੇ ਖੁੱਲੇ ਆ। 15 ਤੋਂ 16 ਵਾਰਦਾਤਾਂ ਜਿਹੜੀਆਂ ਵਾਲੀਆਂ ਖੋਹਣ ਦੀਆਂ, ਚੈਨਾਂ ਖੋਹਣ ਦੀਆਂ ਤੇ ਹੋ ਚੁੱਕੀਆਂ।
ਸਰ, ਤੁਹਾਨੂੰ ਹੀ ਕਿਉਂ ਆਉਣਾ ਪੈਂਦਾ ਜਗਾਉਣ ਦੇ ਲਈ? ਪ੍ਰਸ਼ਾਸਨ ਨੂੰ ਜਗਾਉਣਾ, ਅਸੀਂ ਯਾਰ ਠੇਕੇ ਬੰਦ ਕਰਾਣੇ ਆ, ਇਹਨਾਂ ਨੂੰ ਖੁਦ ਵੀ ਚਾਹੀਦਾ, ਕਿਉਂਕਿ ਪਹਿਲਾਂ ਜਦੋਂ ਮੀਟਿੰਗ ਹੁੰਦੀ ਆ, ਉਹਦੇ ਵਿੱਚ ਲਿਖਿਆ ਜਾਂਦਾ ਕਿਹੜਾ ਰੂਟ ਬੰਦ ਰਹੇਗਾ, ਕਿਹੜਾ ਖੁੱਲਾ ਹੋਊਗਾ। ਪਰ ਇਹ ਤੇ ਰੂਟ ਉਹ ਜਿੱਥੋਂ ਸ਼ੋਭਾ ਯਾਤਰਾ ਲੰਘੀ ਹੈ।
ਲੰਘੀ ਹੈ। ਬੇਸ਼ਰਮ ਨੇ, ਪੰਜਾਬ ਸਰਕਾਰ ਬੇਸ਼ਰਮ ਹੈ, ਇੱਥੋਂ ਦਾ ਐਮਐਲਏ ਬੇਸ਼ਰਮ ਹੈ। ਉਹਨੂੰ ਚਾਹੀਦਾ ਸੀ ਕਿ ਇੱਥੋਂ ਦੇ ਸੜਕ ਦੀ ਮੁਰੰਮਤ ਕਰਾਵੇ, ਸੜਕ ਦੀ ਮੁਰੰਮਤ ਨਹੀਂ ਕਰਾਈ, ਠੇਕੇ ਤੇ ਸ਼ਰਾਬ ਦੇ ਬੰਦ ਕਰਾਏ। ਰਵਿਦਾਸੀਆ ਸਮਾਜ ਨੂੰ ਇੰਨੀ ਠੇਸ ਪਹੁੰਚੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜਗਤ ਗੁਰੂ, ਗੁਰੂਆਂ ਦੇ ਗੁਰੂ, ਜਗਤ ਗੁਰੂ ਪਰਮਪਿਤਾ ਪਰਮਾਤਮਾ ਦਾ ਜਨਮ ਦਿਹਾੜਾ ਹੋ ਕੇ ਸ਼ਰਾਬ ਦੇ ਠੇਕੇ ਖੁੱਲੇ ਆ।
ਤੁਹਾਡੇ ਧਿਆਨ 'ਚ ਕਿੱਦਾਂ ਇਹ ਮਾਮਲਾ ਆਇਆ ਜੀ, ਇੱਥੇ ਠੇਕਾ ਖੁੱਲਾ ਪਿਆ?
ਮੈਨੂੰ ਕਿਸੇ ਨੇ ਫੋਨ ਕੀਤਾ, ਕਹਿੰਦਾ ਭਾਈ ਸ਼ਰਾਬ ਦੇ ਠੇਕੇ ਖੁੱਲੇ ਆ, ਮੇਰੀ ਮਾਂ ਦੀਆਂ ਵਾਲੀਆਂ ਖੋਹ ਲਈਆਂ ਮੇਰੇ।
ਉਹੀ ਨਾ, ਤੁਹਾਨੂੰ ਸ਼ਰਾਬ ਪੀਣ ਦੀ ਵਾਰਦਾਤ ਕਰਨੀ।
ਉਹਨਾਂ ਨੂੰ ਵੀ ਲਿਆਓ ਇੱਧਰ, ਇੱਧਰ ਆਓ।
ਬੰਦ ਕਰਾਵਾਂਗੇ।
ਠੇਕੇ ਵਾਲੇ।
ਦੇਖ ਸਕਦੇ ਹੋ, ਸ਼ਰਾਬ ਠੇਕਾ ਬੰਦ ਕਰਵਾਇਆ ਜਾ ਰਿਹਾ ਜੀ। ਤਾਲੇ ਲਵਾਤੇ ਤਾਲੇ।
ਭਾਈ, ਤੁਹਾਨੂੰ ਪਹਿਲੇ ਇੰਟੀਮੇਸ਼ਨ ਨਹੀਂ ਸੀਗਾ ਕਿ ਠੇਕਾ ਬੰਦ ਆ ਅੱਜ?
ਭਾਈ, ਬੰਦ ਹੋਣੇ, ਮੈਂ ਅੰਦਰ ਸੌਂਦੇ ਆ ਰੋਟੀ ਖਾਣ।
ਤੁਹਾਡੇ ਜਿਹੜੇ ਠੇਕੇਦਾਰ ਉਹਨਾਂ ਨੇ ਤੁਹਾਡਾ ਕੀ ਨਾਮ ਭਾਜੀ, ਤੁਹਾਡਾ ਨਾਮ ਕੀ ਹੈ?
ਮੈਂ ਕਿਹਾ ਸ਼ੋਭਾ ਯਾਤਰਾ ਨਿਕਲ ਮੇਰਾ ਨਾਮ ਸੰਤੋਸ਼।
ਤੁਹਾਡੇ ਠੇਕੇਦਾਰਾਂ ਨੇ ਤੁਹਾਨੂੰ ਦੱਸਿਆ ਨਹੀਂ ਕਿ ਇਹ ਰੂਟ ਬੰਦ ਆ ਜਾਂ ਕਿੱਦਾਂ?
ਹਾਂਜੀ।
ਹੁਣ ਉਹ ਬੰਦ ਕਰਵਾਉਣਾ, ਤੁਸੀਂ ਬੰਦ ਕਰ ਰਹੇ ਹੋ।
ਉਹ ਭਾਈ, ਹੁਣ ਮੈਂ ਤਾਂ ਹੁਣੇ ਅੰਦਰ ਗਿਆ, ਮੈਂ ਕਿਹਾ ਮੈਂ ਹੁਣ ਤਾਂ ਸ਼ੋਭਾ ਯਾਤਰਾ ਨਿਕਲ ਗਈ ਹੈ, ਹੁਣ ਤਾਂ ਰੋਟੀ ਅੰਦਰ ਰੋਟੀ ਪਾਣੀ ਅੰਦਰ ਬਣਨਾ, ਖਾਣਾ ਪੀਣਾ ਤਾਂ ਕਿੱਦਾਂ ਕਰੀਏ?
ਨਹੀਂ, ਦੇਖੋ ਨਾ, ਸ਼ਰਾਬ ਕਿੰਨੇ ਕੁ ਬੰਦੇ ਅੰਦਰ ਬੈਠੇ ਪਏ ਆ?
ਅਸੀਂ ਤੇ ਤਿੰਨ ਚਾਰ ਬੰਦੇ ਆ ਜੀ।
ਪੈਗ ਲਾ ਰਹੇ ਅੰਦਰ?
ਨਹੀਂ ਭਾਜੀ, ਹੁਣ ਇਹ ਅੰਦਰ ਸੌਂਦੇ ਆ ਤਾਂ ਹੁਣ ਰੋਟੀ ਪਾਣੀ ਅੰਦਰ ਤਾਂ
ਨਹੀਂ, ਸ਼ਟਰ ਖੋਲ ਕੇ ਰੋਟੀ ਖਾ ਰਹੇ ਸੀਗੇ?
ਭਾਜੀ, ਹੁਣੇ ਸ਼ਟਰ ਚੱਕ ਕੇ ਅੰਦਰ ਗਏ ਆ, ਤੇ ਤੁਹਾਡੇ ਸਾਹਮਣੇ ਹੀ ਹੈ ਜੀ।
ਹੁਣ ਬੰਦ ਕਰ ਰਹੇ ਹੋ। ਸੋ ਦੇਖ ਸਕਦੇ ਹੋ ਕਿ ਠੇਕਾ ਬੰਦ ਕੀਤਾ ਜਾ ਰਿਹਾ ਜੀ। ਸਮਾਜ
ਭਾਈ, ਆਪਾਂ ਆ ਗਏ ਹੁਣ, ਆਪਾਂ ਆ ਗਏ ਹਾਂ, ਇਸ ਕਰਕੇ ਬੰਦ।
ਦਾਨਿਸ਼ਮੰਦਾ ਉਹ ਇਲਾਕਾ ਜਿੱਥੇ ਰਵਿਦਾਸੀਆ ਸਮਾਜ ਦਾ ਕੱਲਾ ਕੱਲਾ ਜਿਹੜਾ ਇਸ ਵੇਲੇ ਜਿਹੜੇ ਬੱਚੇ ਨੇ, ਉਹ ਸਾਰੇ ਇਕੱਠੇ ਹੋ ਗਏ ਜੀ।
ਆਜੋ, ਤੁਹਾਨੂੰ ਅੱਗੇ ਵੀ ਤੁਹਾਨੂੰ ਠੇਕੇ
ਉਹਨਾਂ ਵੱਲੋਂ ਠੇਕੇ ਦੇਖ ਸਕਦੇ ਹੋ ਕਿ ਅੱਗੇ ਵੀ ਖੁੱਲੇ ਆ, ਅੱਗੇ ਵੀ ਖੁੱਲੇ ਆ, ਇੱਕ ਵੀ ਖੁੱਲੇ ਆ, ਕਾਫੀ ਨਾਲ ਖੁੱਲੇ ਹੋਏ ਨੇ।
ਠੇਕੇ ਖੁੱਲੇ ਤੇ ਅੱਗੇ ਚੱਲਾਂਗੇ ਲੈ ਕੇ।
ਆਜੋ, ਅੱਗੇ ਵੀ ਖੁੱਲੇ ਠੇਕੇ ਸ਼ਰਾਬ ਦੇ ਬੰਦ ਕਰਾਵਾਂਗੇ।
ਤਸਵੀਰਾਂ ਦੇਖ ਸਕਦੇ ਹੋ।
ਸੋਮੇ ਭਾਜੀ, ਭਾਈ ਆਓ, ਸੋਮੇ ਭਾਈ ਨਾਲ ਬਹਿ ਕੇ ਆਓ ਜਲਦੀ, ਸੋਮੇ ਭਾਈ ਨਾਲ ਬਹਿ ਕੇ ਆਓ ਜਲਦੀ।
ਹੋਰ ਕਿਹੜੀ ਕਿਹੜੀ ਜਗ੍ਹਾ ਤੇ ਖੁੱਲੇ ਭਾਜੀ?
ਪੂਰੇ ਰੋਡ ਤੇ ਖੁੱਲੇ ਠੇਕੇ ਭਾਈ। ਬੱਤੀ ਕਲੋਨੀ ਦਾ ਖੁੱਲਾ, ਬਸਤੀ ਦਾਨਿਸ਼ਮੰਦਾ ਵਾਲਾ ਖੁੱਲਾ ਠੇਕਾ ਸ਼ਰਾਬ ਦਾ।
ਲਗਾਤਾਰ ਤਸਵੀਰਾਂ ਬਸਤੀ ਦਾਨਿਸ਼ਮੰਦੇ ਦੇ ਏਰੀਏ ਦੀਆਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਅੱਜ ਇੰਟੀਮੇਸ਼ਨ ਵੀ ਸੀਗਾ ਕਿ ਠੇਕੇ ਬੰਦ ਹੋਣ ਤੇ ਅੱਜ ਤਾਂ ਵੀ ਠੇਕੇ ਖੁੱਲੇ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਬ੍ਰੇਕਿੰਗ ਨਿਊਜ਼ 18 ਲਾਈਵ ਤੇ ਦੇਖ ਰਹੇ ਹੋ ਤੁਸੀਂ। ਤੁਹਾਡੇ ਧਿਆਨ 'ਚ ਭਾਜੀ ਇਹੀ ਵਾਲਾ ਇਕੱਲਾ ਠੇਕਾ ਆਇਆ ਸੀਗਾ ਜਾਂ ਅਗਲਾ ਹੋਰ ਵੀ ਹੈਗੇ ਧਿਆਨ?
ਮੇਰੇ ਧਿਆਨ 'ਚ ਪੂਰੇ ਬਸਤੀ ਦਾਨਿਸ਼ਮੰਦਾ, ਪੂਰੇ ਵੈਸਟ ਹਲਕੇ ਦਾ ਠੇਕਾ ਆਇਆ ਹੈ। ਪੂਰੇ ਠੇਕੇ ਖੁੱਲੇ, ਹਾਤੇ ਖੁੱਲੇ, ਮੈਂ ਪੂਰੇ ਬੰਦ ਕਰਾਵਾਂਗਾ। ਪ੍ਰਸ਼ਾਸਨ ਸੁੱਤਾ ਸੁੱਤਾ ਰਵੇ, ਪੰਜਾਬ ਪੁਲਿਸ ਸੁੱਤੀ ਸੁੱਤੀ ਰਵੇ, ਬਟ ਮੈਂ ਸੋਵਾਂਗਾ ਨਹੀਂ। ਸਾਡੇ ਗੁਰੂ ਮਹਾਰਾਜ ਜਨਮ ਦਿਹਾੜਾ ਹੈ, ਮੈਂ ਪੂਰਾ ਸਾਥ ਦਾਂਗਾ, ਪੂਰੀ ਗੁਰੂ ਰਵਿਦਾਸੀਆ ਸਮਾਜ ਦਾ ਸਾਥ ਦਾਂਗਾ ਮੈਂ।
ਉਹ ਦੇਖੋ, ਸ਼ਰਾਬ ਦਾ ਠੇਕਾ ਖੁੱਲਾ।
ਬਸਤੀ ਦਾਨਸ਼ਮੰਦਾ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹ ਵੀ ਠੇਕਾ ਖੁੱਲਾ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਭਾਜੀ, ਇਹ ਵੀ ਖੁੱਲਾ ਹੋਇਆ ਠੇਕਾ?
ਭਾਜੀ, ਪੂਰੇ ਵੈਸਟ ਹਲਕੇ ਦੇ ਵਿੱਚ ਖੁੱਲਾ ਹੈ।
ਇੱਕ ਹੋਰ ਠੇਕਾ ਖੁੱਲਾ ਜੀ।
ਹੈਲੋ।
ਆ ਵੀ ਖੁੱਲ ਗਿਆ ਠੇਕਾ, ਵੀ ਬੰਦ ਕਰਵਾਇਆ ਜਾ ਰਿਹਾ।
ਭਈਆ, ਠੇਕਾ ਖੁੱਲਾ, ਤੁਹਾਨੂੰ ਪਤਾ ਨਹੀਂ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜਾ ਤੇ ਕਿੱਦਾਂ ਖੋਲ ਗਿਆ ਠੇਕਾ?
ਤਸਵੀਰਾਂ ਇਸ ਵੇਲੇ ਸਿੱਧੀਆਂ ਸਾਂਝੀਆਂ ਕੀਤੀਆਂ ਨੇ, ਇਹਨੂੰ ਵੀ ਬੰਦ ਕਰਵਾਇਆ ਜਾ ਰਿਹਾ ਜੀ।
ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਹਾ ਨਹੀਂ ਕਿਸੇ ਨੇ ਬੰਦ ਕਰਨ ਵਾਸਤੇ? ਜਲਦੀ ਬੰਦ ਕਰੋ, ਬਾਹਰ ਨਿਕਲੋ।
ਕਾਂਗਰਸ ਪਾਰਟੀ ਤੋਂ ਜੋ ਕਿ
ਬੇਸ਼ਰਮ ਬੰਦੇ ਆ ਤੁਸੀਂ। ਤੁਹਾਨੂੰ ਪਤਾ ਹੀ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜਾ ਤੁਸੀਂ ਠੇਕੇ ਖੋਲੇ ਹੱਥ ਖੋਲੇ ਸਾਰੇ।
ਵਾਰਡ ਨੰਬਰ 53 ਤੋਂ ਜਿਹੜੇ ਨੇ ਚੁਣਾਵ ਲੜੇ ਸੀ, ਇਹਨਾਂ ਦੀ ਪਤਨੀ ਜਿਹੜੇ ਨੇ ਉਹ ਅੱਜ ਦੇਖ ਸਕਦੇ ਹੋ ਕਿ ਠੇਕੇ ਬੰਦ ਕਰਵਾਏ ਜਾ
ਜਲਦੀ ਬਾਹਰ ਨਿਕਲੋ।
ਦੇ ਸਕਦੇ ਜੀ, ਕੀ ਲੱਗਦਾ ਇਹਨੂੰ ਇੱਥੇ ਢਿੱਲ ਨਹੀਂ ਰਹੀ ਪ੍ਰਸ਼ਾਸਨ ਦੀ ਇਸ ਏਰੀਆ ਦੇ ਵਿੱਚ?
ਰਹੇ ਉਹਨਾਂ ਵੱਲੋਂ।
ਪ੍ਰਸ਼ਾਸਨ ਦੀ ਢਿੱਲ ਨਹੀਂ ਹੈਗੀ, ਇਹ ਪੰਜਾਬ ਸਰਕਾਰ ਦੀ ਢਿੱਲ ਹੈ। ਜੋ ਪੰਜਾਬ ਸਰਕਾਰ ਕਹੇਗੀ ਉਹੀ ਸੀਪੀ ਸਾਹਿਬ ਨੇ ਕਰਨਾ, ਉਹੀ ਐਸਐਚਓ ਸਾਹਿਬ ਨੇ ਕਰਨਾ, ਉਹੀ ਐਸਪੀ ਸਾਹਿਬ ਨੇ ਕਰਨਾ। ਮਤਲਬ ਕਿ ਐਨੀ ਢਿੱਲ ਹੈ, ਐਨੀ ਬੇਸ਼ਰਮ ਸਰਕਾਰ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜਾ ਹੋਣ ਤੋਂ ਬਾਅਦ ਠੇਕੇ ਮੈਂ ਕਿਹਾ ਐਸਐਚਓ ਸਾਹਿਬ ਨੂੰ ਫੋਨ ਕਰਨ ਲੱਗਾ, ਮੈਂ ਹੁਣੇ ਕਰਨ ਲੱਗਾ ਫੋਨ।
ਤਾਂ ਸਰ, ਪੁਲਿਸ ਕੀ ਕਰ ਰਹੀ ਜੀ? ਪ੍ਰਸ਼ਾਸਨ ਕਰ ਕੀ ਰਿਹਾ? ਪ੍ਰਸ਼ਾਸਨ ਤੇ ਪੁਲਿਸ ਖਾਲੀ ਡਾਂਗਾ ਲੈ ਖੜੀ ਵੀ ਉੱਦਾਂ ਹੀ ਜਿਹੜੇ ਕੰਮ ਆ ਦੇਖੋ। ਆ ਹੁਣ ਸਮਾਨ ਸਾਂਭ ਰਹੇ ਆ।
ਇਹ ਤਾਂ ਟੀਮ ਲੈ ਕੇ ਬੈਠੇ, ਮੁੰਡੀਆਂ ਗਾਜਰ ਲੈ ਕੇ ਲੱਗਦਾ ਨਾਲ।
ਆਹ ਦੇਖ ਸਕਦੇ ਹੋ ਤਾਲੇ ਚਾਬੀ ਟੰਗੇ।
ਕੀ
ਸਰ, ਇਹ ਰੂਟ ਤੇ ਤੁਹਾਨੂੰ ਜਿਹੜਾ ਅੱਜ
ਪਰਮਿਸ਼ਨ ਦਿੱਤੀ ਸੀ ਬੰਦ ਕਰਨ ਦੀ?
ਤੇ ਬਦਰੀ ਕਲੋਨੀ ਭਾਜੀ ਖੁੱਲੇ ਸ਼ਰਾਬ ਦੇ ਸਤਿਗੁਰੂ ਰਵਿਦਾਸ ਵਾਲੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਗੁਰਪੁਰਬ ਮਨਾਇਆ ਜਾ ਰਿਹਾ ਹੈ, ਐਨੀ ਬੇਸ਼ਰਮ ਸਰਕਾਰ ਹੈ, ਆਪਣੀ ਰੈਵਨਿਊ ਕਰਕੇ ਸ਼ਰਾਬ ਦੇ ਠੇਕੇ ਖੋਲੇ ਉਹਨਾਂ ਨੇ।
ਹੈ ਨਹੀਂ ਪਤਾ ਜੀ।
ਮੈਂ ਕਹਿੰਦਾ shame shame Aam party, shame shame Punjab ਸਰਕਾਰ, ਸ਼ੇਮ ਸ਼ੇਮ ਪੰਜਾਬ ਸਰਕਾਰ, shame shame Mahinder Bhagat, shame shame Mahinder Bhagat, shame shame Mahinder Bhagat. ਕੱਲ ਅਸੀਂ ਦਾਨਸ਼ਮੰਦਾ ਰੋਡ ਤੇ ਧਰਨਾ ਲਾਇਆ ਕਿ ਇਸ ਰੋਡ ਦੇ ਉੱਪਰ ਐਡੇ ਐਡੇ ਵੱਡੇ ਖੱਡੇ, ਗਾਰ, ਗੰਦਾ ਪਾਣੀ, ਬਟ ਉਹ ਸਰਕਾਰ ਨੂੰ ਨਹੀਂ ਦਿਖਿਆ, ਉਹ ਨਹੀਂ ਸਰਕਾਰ ਨੂੰ ਦਿਖਿਆ।
ਸੋ ਦੇਖ ਸਕਦੇ ਕਿ ਠੇਕੇ ਨੂੰ ਜਿਹੜੇ
ਠੇਕੇ ਖੁੱਲੇ ਐ
ਸ਼ਰਾਬ ਦੇ
ਸ਼ਰੇਆਮ ਤਸਵੀਰਾਂ ਇਸ ਵੇਲੇ ਦੀਆਂ ਜਲੰਧਰ
ਯਾਰ, ਵੈਸਟ ਏਰੀਏ ਦੇ ਠੇਕੇ ਖੁੱਲੇ।
ਸ਼ੇਮ ਮਹਿੰਦਰ ਭਗਤ, ਸ਼ੇਮ ਸ਼ੇਮ
ਵੈਸਟ ਇਲਾਕਾ।
ਇੱਕ ਮਿੰਟ ਠਹਿਰ, ਇੱਕ ਮਿੰਟ ਠਹਿਰ ਯਾਰ, ਇੱਕ ਮਿੰਟ।
ਮਹਿੰਦਰ ਭਗਤ। ਗੁੱਲੂ ਆਤੇ ਦੱਬਣ
ਨਹੀਂ ਨਹੀਂ, ਤੈਨੂੰ ਪਤਾ ਇਹਦਾ ਆਰਡਰ ਕੀ ਹੈ? ਤੈਨੂੰ ਆਰਡਰ ਹੈਗਾ ਤੇਰੇ ਕੋਲ ਇਹਦਾ?
ਕਿਉਂ ਨਹੀਂ ਹੈਗਾ? ਕਿਉਂ ਨਹੀਂ ਹੈਗਾ?
ਏਟੀਸੀ ਦਾ ਆਰਡਰ ਹੈ, ਸ਼ੋਭਾ ਯਾਤਰਾ ਖਤਮ ਹੈ, ਠੇਕਾ ਖੋਲ ਸਕਦੇ ਆ।
ਹੈਗਾ ਨਹੀਂ ਗੁਰਪੁਰਬ ਮਹਾਰਾਜ ਦਾ।
ਲਿਆ ਤੂੰ ਆਰਡਰ ਲਗਾ ਬੰਦ ਦੇ, ਮੈਂ ਹੁਣੇ ਬੰਦ ਕਰਾਨਾ।
ਨਹੀਂ ਨਹੀਂ ਨਹੀਂ, ਗੁਰਪੁਰਬ ਦਾ ਤੁਹਾਡੇ ਕੋਲ ਆਰਡਰ ਹੈਗਾ? ਕਹੋ ਤੁਸੀਂ ਕਹੋ, ਤੂੰ ਕਰਾਉਣਾ ਬੰਦ।
ਆ ਮੇਰੇ ਕੋਲ ਹੈਗੇ, ਤੂੰ ਲਗਾ ਬੰਦ, ਤੂੰ ਕਰਾਣਾ ਹੈ। ਲਾਈਟ ਜਗਾ ਯਾਰ,
ਕਿੱਦਾਂ ਬੰਦ ਕਰਾਓਗੇ?
ਗੁਰਬੁਰ ਹੈ।
ਲਾਈਟ ਜਗਾ ਤੂੰ।
ਆਹ ਦੇਖ ਲਓ।
ਐਵੇਂ ਦੱਸ, ਤੁਹਾਡੇ ਕੋਲ ਆਰਡਰ ਹੈ? ਆਪ ਨੂੰ ਆਰਡਰ ਆ।
ਤੁਸੀਂ ਤਾਂ ਆਰਡਰ ਕੇ ਖੋਲਣ ਦੇ, ਤੁਹਾਡੇ ਕੋਲ ਆਰਡਰ ਹੈ ਖੋਲਣ ਦੇ?
ਤੁਹਾਨੂੰ ਆਰਡਰ ਬੰਦ ਹੋਏਗਾ
ਖੋਲਣ ਦੇ ਆਰਡਰ ਹੈਗੇ।
ਮੇਰੀ ਗੱਲ ਸੁਣ ਮੇਰਾ।
ਤੂੰ ਐਸਐਚਓ ਨੂੰ ਫੋਨ ਕਰ ਯਾਰ।
ਤੂੰ ਪੁਲਿਸ ਨੂੰ ਸੱਦ ਲੈ।
ਨਹੀਂ, ਪੋਲਿਊਸ਼ਨ ਕਦੋਂ ਆਪਣੇ ਕੋਲ?
ਉਹ ਯਾਰ, ਆਰਡਰ ਇਹ ਸੀ ਸ਼ੋਭਾ ਯਾਤਰਾ ਜੋ ਖਤਮ ਹੋ ਜਾਏਗੀ, ਉਸ ਤੋਂ ਬਾਅਦ ਖੋਲ ਸਕਦੇ ਆ।
ਨਹੀਂ, ਬਾਬੂ ਜਗਜੀਵਨ ਰਾਮ ਚੌਂਕ ਵਾਲਾ ਮੇਨ ਬੰਦ ਆ ਭਾਜੀ।
ਕਿਹੜਾ?
ਜਿਹੜਾ ਮੇਨ ਚੌਂਕ ਤੇ ਆ।
ਉੱਥੇ ਮੇਲਾ ਹੈ।
ਨਹੀਂ, ਫਿਰ ਇਹ ਵੀ ਰੂਟ ਹੀ ਹੈ ਨਾ, ਸ਼ੋਭਾ ਯਾਤਰਾ ਰੂਟ ਆ।
ਇਹ ਰੂਟ ਨਹੀਂ ਨਹੀਂ ਰੋਏ, ਇੱਥੇ ਰੂਟ ਕਿਹੜਾ ਸ਼ੋਭਾ ਯਾਤਰਾ ਦਾ?
ਪਰ ਦੇਖੋ ਨਾ, ਅੱਜ ਭਾਜੀ 13 14 ਜਨਾਨੀਆਂ ਦੀਆਂ ਵਾਲੀਆਂ ਕੋਈ ਸ਼ਰਾਬ ਦੀ ਵਾਰਦਾਤ ਕਰਨੀ ਕੌਣ ਜ਼ਿੰਮੇਵਾਰ ਆ?
ਮੈਂ ਮੰਨ ਗਿਆ ਯਾਰ। ਇਹਨਾਂ ਨੂੰ ਦਾਸ਼ਮ ਲੱਭਦੀ ਹੈ, ਇਹਨਾਂ ਨੂੰ ਦਾਸ਼ਮ ਲੱਭਦੀ, ਨੈਸ਼ਨਲ ਢਾਬੇ ਜਾਓ।
ਤੁਸੀਂ
ਸਾਰਾ ਸ਼ਹਿਰ ਖੁੱਲ੍ਹਾ ਹੈ, ਸਾਰਾ ਸ਼ਹਿਰ ਖੁੱਲ੍ਹਾ ਹੈ।
ਤੁਸੀਂ ਦਾਨਸ਼ਮੰਦਾ
ਇਹ ਬਸਤੀ ਵਾਲੇ ਸਿਰਫ ਬਸਤੀ 'ਚ ਰਹਿ ਸਕਦੇ ਆ।
ਸਵਾਲ ਲੈ ਲਓ, ਤੁਸੀਂ ਦਾਨਸ਼ਮੰਦਾ ਦੇ ਨਹੀਂ ਇਹਦੇ?
ਤੇ ਮੈਂ ਤਾਂ ਤੇ ਕਹਿਣਾ ਬਸਤੀਓਂ ਬਾਹਰ ਜਾ ਕੇ ਬੰਦ ਕਰਾਂ, ਉੱਥੇ ਜਾਂਦੇ ਨਹੀਂ, ਡਰਦੇ ਮਾਰੇ ਕੋਈ ਵੜਦਾ ਨਹੀਂ।
ਵੈਸੇ ਉਦਾਂ ਤੁਸੀਂ
ਸਿਰਫ ਬਸਤੀ ਵਾਲਿਆਂ ਨੂੰ ਲੱਗੇ ਰਹਿੰਦੇ, ਕਦੀ ਉੱਥੇ ਠੇਕੇ ਚਲ ਜਾਓ, ਕਦੀ ਉੱਥੇ ਚਲ ਜਾਓ।
ਨਹੀਂ, ਕੀ ਲੱਗਦਾ ਨਹੀਂ ਇਹ ਮਤਲਬ ਇੰਨਾ ਵੱਡਾ ਮਹਾਰਾਜ ਦਾ ਜਨਮ ਦਿਨ ਹੋ ਕੇ?
ਮੈਂ ਕਿਹਾ ਕੱਲ ਤਾਂ ਸਾਨੂੰ ਆਰਡਰ ਬੰਦ ਕਰਨ ਦਾ, ਕੱਲ ਬੰਦ ਹੋ ਜਾਣਗੇ। ਅੱਜ ਦਾ ਆਰਡਰ ਨਹੀਂ, ਅੱਜ ਦਾ ਸ਼ੋਭਾ ਯਾਤਰਾ ਤੱਕ ਆਰਡਰ ਨਹੀਂ, ਸ਼ੋਭਾ ਯਾਤਰਾ ਲੰਘ ਗਈ ਜਦੋਂ ਬੰਦ ਕਰ
ਅੱਜ ਤਾਂ ਪਾਲਕੀ ਆਈ ਆ, ਨਹੀਂ ਮੰਦਰ ਪਾਲਕੀ ਆ।
ਭਾਜੀ, ਬੰਦ ਦਾ ਆਰਡਰ ਨਹੀਂ ਹੈਗਾ। ਜਿਹਦੇ ਕੋਲ ਆਰਡਰ ਲਿਆ ਦੋ, ਮੈਂ ਹੁਣੇ ਬੰਦ ਕਰਾ ਦਿੰਦਾ।
ਮਤਲਬ ਇੰਟੀਮੇਸ਼ਨ ਇਹ ਸੀਗਾ ਕਿ ਸ਼ੋਭਾ ਯਾਤਰਾ ਤੋਂ ਬਾਅਦ ਖੁੱਲ ਸਕਦੇ ਆ?
ਹਾਂ, ਸ਼ੋਭਾ ਯਾਤਰਾ ਜਦੋਂ ਲੰਘ ਗਈ ਹੈ।
ਉਹਦੇ ਬੰਦ ਕਰ ਰਹੇ, ਦੇਖੋ ਤੁਹਾਡੇ ਸ਼ਰੇਆਮ ਸਾਹਮਣੇ ਬੰਦ।
ਸ਼ੋਭਾ ਯਾਤਰਾ ਰੂਟ ਤੇ ਬੰਦ ਸੀ।
ਨਹੀਂ, ਉਹਨਾਂ ਕੋਲ ਆਰਡਰ ਹੁੰਦੇ ਤੇ ਬੰਦ ਕਿੱਦਾਂ ਕਰਦੇ ਸਰ?
ਉਹ ਯਾਰ, ਉਹ ਕਿ ਲੜਕੀ ਦੇ ਕਿਹਦੇ ਨਾਲ ਲੜੀਏ?
ਬੰਦ ਕਰ ਰਹੇ।
ਇਹਨਾਂ ਨੂੰ ਸਮਝ ਹੀ ਨਹੀਂ।
2 ਦਿਨ ਤੋਂ ਆਰਡਰ ਹੈ, 2 ਦਿਨ ਤੇ ਬੰਦ ਹੈ, 2 ਦਿਨ ਲਈ ਕਿਹਾ ਗਿਆ ਹੈ।
ਮੈਂ ਕਿਹਾ ਬਾਬਾ ਖੇਲ ਰੋਡ ਤੇ ਜਾ ਕੇ ਬੰਦ ਕਰਾ ਕੇ ਆਪੇ ਹੋ ਜਾਣਗੇ।
ਉਹ ਆਪੇ ਹੋ ਜਾਣਗੇ। ਤੂੰ ਕੀ ਲੈਣਾ? ਤੂੰ ਕੀ ਲੈਣਾ?
ਤੂੰ ਕੀ ਲੈਣਾ ਦੇਣਾ?
ਤੂੰ ਕੀ ਲੈਣਾ ਦੇਣਾ?
ਸੋਮੇ ਕੀ ਕਰਨਾ ਯਾਰ?
ਹੈਂ?
ਤੂੰ ਕੀ ਮੇਰੇ ਕੋਲ ਆ ਗਿਆ ਠੇਕਾ ਬੰਦ।
ਤੂੰ ਕੀ ਲੈਣਾ ਦੇਣਾ? ਠੇਕਾ ਬੰਦ ਕਰਾਣਾ ਹੈ। ਤੇਰੇ ਕੋਲ ਪਰਮਿਸ਼ਨ ਹੈ? ਦਿਖਾ।
ਸੋਮੇ।
ਆਪੇ ਹੁੰਦਾ ਪਿਆ ਐਸਐਚਓ।
ਤੇ ਆਂਦੇ।